ਕਸ਼ਮੀਰ ਵਿੱਚ ਰਹਿੰਦਾ ਹੈ ਸੇਵਾਦਾਸ, ਇੱਕ ਉਹਦੀ ਮਾਂ ਹੈ ਭਾਗ ਭਰੀ। ਤੇ ਹੁਣ ਜੁੜਿਆ ਹੋਇਆ, ਪਰ ਹੋਰ ਪਾਸੇ ਜੁੜਿਆ ਹੋਇਆ, ਪੂਜਾ ਕਰਦਾ, ਧਰਮ ਨਾਲ ਜ਼ਰੂਰ ਜੁੜਿਆ ਹੋਇਆ। ਤੇ ਬ੍ਰਾਹਮਣ ਨੇ ਦੋਵੇਂ ਮਾਤਾ ਪਿਤਾ। ਕਦੇ ਕਿਰਪਾ ਹੋ ਜਾਂਦੀ ਹੈ, ਕੋਈ ਸੱਚਾ Guru ਲੱਭ ਜਾਂਦਾ, ਤਾਰਨਹਾਰ Guru ਲੱਭ ਜਾਂਦਾ ਹੈ। ਦੋਵੇਂ ਜਾਣੇ ਬ੍ਰਾਹਮਣ ਨੇ ਤੇ ਸ਼ਿਵਜੀ ਦੇ ਪੁਜਾਰੀ ਨੇ ਪੂਜਾ ਕਰਦੇ ਆ, ਪਰ ਐਸੀ ਕਿਰਪਾ ਹੋਈ ਇੱਕ ਦਿਨ Guru ਹਰਗੋਬਿੰਦ ਮਹਾਰਾਜ ਦੇ ਦਰਸ਼ਨ ਹੋ ਗਏ। ਪੰਜਾਬ ਆਇਆ ਯਾਤਰਾ ਕਰਨ ਸੇਵਾਦਾਸ, ਆਪਦੀ ਮਾਂ ਨੂੰ ਘਰ ਛੱਡਿਆ ਆ, ਬਜ਼ੁਰਗ ਸੀ ਮਾਂ ਤਾਂ ਹੁਣ। ਤੇ ਜਦੋਂ ਆਇਆ ਨਾ ਅੰਮ੍ਰਿਤਸਰ ਸਾਹਿਬ, Guru ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦਾ ਸਿੱਖ ਮਿਲਿਆ। ਸ਼ਾਸਤਰਧਾਰੀ ਸਿੱਖ ਸੀ ਤੇ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਸੀ। ਇਹਨੂੰ ਵੇਖ ਕੇ ਨਾ ਸੇਵਾਦਾਸ ਦੇ ਮਨ ਵਿੱਚ ਵੀ ਇੰਨਾ ਰੂਹਾਨੀ ਚਿਹਰਾ, ਇਹ ਐਸੀ ਗੱਲਬਾਤ, ਪਰ ਹੈ ਭਗਤੀ ਕਰਦਾ ਹੈ ਤੇ ਸ਼ਾਸਤਰ ਵੀ ਕੋਲ ਟੰਗੇ ਹੋਏ ਆ, ਕਿਉਂਕਿ ਸਾਨੂੰ ਸੰਤ ਵੀ ਤੇ ਸਿਪਾਹੀ ਵੀ ਬਣਾਇਆ Guru ਸਾਹਿਬ ਜੀ ਨੇ। ਤੇ ਜਦੋਂ ਵੇਖਿਆ ਇਹਨੇ ਗੱਲਬਾਤ ਕੀਤੀ, ਹੁਣ ਗੱਲ ਉੱਥੇ ਹੀ ਆ ਗਈ ਨਾ, ਜੇ ਵੇਖ ਕੇ ਮੁੜ ਆਉਂਦਾ ਫਿਰ ਕੀ ਪਤਾ ਲੱਗਦਾ, ਗੱਲ ਤਾਂ ਵਿਚਾਰਾਂ ਨਾਲ ਬਣਦੀ ਹੈ। ਜਦੋਂ ਬੁਲਾਇਆ ਤਾਂ ਬੋਲਿਆ ਤਾਂ ਵਿਚਾਰ ਮਿਲੇ, ਫਿਰ ਆਪਸ ਵਿੱਚ ਸੰਧੀ ਮਿਲ ਗਈ। ਤੇ ਹੁਣ ਜਦੋਂ ਗੱਲਾਂ ਬਾਤਾਂ ਕੀਤੀਆਂ, ਜੀ ਮੈਂ Guru ਹਰਗੋਬਿੰਦ ਮਹਾਰਾਜ ਜੀ ਦਾ ਸਿੱਖ ਆਂ, ਬੜੇ ਤਾਰਦੇ ਆ, ਮੈਨੂੰ ਵੀ ਦਰਸ਼ਨ ਕਰਵਾ ਦੇ। ਮਨ ਮੋਹਿਆ ਗਿਆ, ਲੈ ਗਿਆ, ਚੱਲ ਭਾਈ ਤੂੰ ਵੀ ਦਰਸ਼ਨ ਕਰ ਲੈ। ਹੁਣ ਸੇਵਾਦਾਸ ਆਇਆ ਸੀ ਯਾਤਰਾ ਕਰਨ ਵਾਸਤੇ, ਪਰ ਜਦੋਂ ਸੁਣਿਆ ਨਾ Guru ਹਰਗੋਬਿੰਦ ਮਹਾਰਾਜ ਦੇ ਦਰਸ਼ਨ ਕੀਤੇ, ਫਿਰ ਦਿਸਣ ਲੱਗ ਜਾਂਦਾ ਪਿਆਰੇ, ਜਿਨ੍ਹਾਂ ਦੀ ਸ਼ਰਧਾ ਬਣ ਜਾਂਦੀ ਹੈ। ਜਦੋਂ ਵੇਖਿਆ ਜਾ ਕੇ Guru ਹਰਗੋਬਿੰਦ ਮਹਾਰਾਜ ਦੇ ਦਰਸ਼ਨ ਕੀਤੇ ਨਾ ਸੇਵਾਦਾਸ ਨੇ, ਮਨ ਵਿੱਚ ਕਹਿੰਦਾ ਆਪਣੇ,
ਜੈਸਾ ਸੁਣਿਆ ਪਿਆਰਾ ਮੇਰਾ, ਡਿਠਾ ਨਾਲ ਅੱਖੀਆਂ ਦੇ, ਪਿਆਰਾ ਮੇਰਾ, ਡਿਠਾ ਨਾਲ ਅੱਖੀਆਂ ਦੇ।
ਸੁਣਿਆ ਪਿਆਰਾ ਮੇਰਾ, ਡਿੱਠਾ ਨਾਲ ਅੱਖੀਆਂ ਦੇ।
ਜੈਸਾ ਸੁਣਿਆ ਪਿਆਰਾ ਮੇਰਾ, ਡਿਠਾ ਨਾਲ ਅੱਖੀਆਂ ਦੇ। ਜੈਸਾ ਸੁਣਿਆ ਪਿਆਰਾ ਮੇਰਾ, ਡਿਠਾ ਨਾਲ ਅੱਖੀਆਂ ਦੇ। ਜੈਸਾ ਸੁਣਿਆ ਪਿਆਰਾ ਮੇਰਾ, ਡਿਠਾ ਨਾਲ ਅੱਖੀਆਂ ਦੇ। ਜੈਸਾ ਸੁਣਿਆ ਪਿਆਰਾ ਮੇਰਾ, ਡਿਠਾ ਨਾਲ ਅੱਖੀਆਂ ਦੇ।
ਜਦੋਂ ਵੇਖਿਆ ਨਾ, ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ, ਧੰਨ ਸ਼੍ਰੀ Guru ਹਰਗੋਬਿੰਦ ਮਹਾਰਾਜ ਮੀਰੀ ਪੀਰੀ ਦੇ ਮਾਲਕ ਬੈਠੇ ਤੇ ਸਿੰਘਾਂ ਦੇ ਦਰਸ਼ਨ ਕੀਤੇ, ਹੱਥ ਜੁੜ ਗਏ ਸੇਵਾਦਾਸ ਦੇ। ਕਿਤੇ ਸਾਡੇ ਵੀ ਹੱਥ ਜੁੜ ਜਾਣ ਆ ਕੇ ਜਪਜੀ ਸਾਹਿਬ ਦੀ ਬਾਣੀ ਸੁਣ ਕੇ। ਮਾਫ ਕਰਨਾ, ਪੰਜ ਪੰਜ ਬਾਣੀਆਂ ਹਰ ਗੁਰਦੁਆਰੇ ਵਿੱਚ ਪੜ੍ਹੀਆਂ ਜਾਂਦੀਆਂ, ਪਰ ਕੋਈ ਹੈ ਜਿਹੜਾ ਇਹ ਸਮਝਦਾ ਕਿ ਜਪਜੀ ਸਾਹਿਬ ਕਹਿੰਦਾ ਕੀ ਆ। ਆਖੋ ਸਤਨਾਮ ਨਹੀਂ ਤਾਂ ਮਾਫ ਕਰਨਾ, ਇੱਥੇ ਵੀ ਸਾਡੇ ਕੋਲੇ ਸੰਸਾਰੀ ਗੱਲਾਂ ਹੀ ਹੁੰਦੀਆਂ ਨੇ।
ਸ਼੍ਰੀ ਵਾਹਿਗੁਰੂ।
Guru ਨਾਨਕ ਦੇ ਦਰਬਾਰ ਵਿੱਚ ਆ ਕੇ, ਦਰਬਾਰ ਵਿੱਚ ਜਦੋਂ ਆ ਗਏ ਨਾ, ਗੁਰਦੁਆਰੇ ਆ ਕੇ ਸੰਸਾਰ ਦੀ ਗੱਲ ਨਹੀਂ, ਨਿਰੰਕਾਰ ਦੀ ਗੱਲ ਹੋਣੀ ਚਾਹੀਦੀ ਆ। ਆਖੋ ਸਤਨਾਮ। ਇੱਥੇ ਆ ਕੇ ਰੱਬ ਦੀ ਗੱਲ ਹੋਵੇ, ਰੱਬ ਦੇ ਘਰ ਵਿੱਚ, ਸੰਸਾਰੀ ਗੱਲਾਂ ਨਹੀਂ। ਤੇ ਹੁਣ ਜਦੋਂ ਵੇਖਿਆ, ਮਹਾਰਾਜ ਸਿੱਖੀ ਬਖਸ਼ ਦਿਓ। ਮਹਾਰਾਜ ਕਹਿੰਦੇ ਸਾਂਭ ਲਏਗਾ ਸਿੱਖੀ। ਉਪਦੇਸ਼ ਦਿੱਤਾ Guru ਨਾਨਕ ਦੇਵ ਮਹਾਰਾਜ ਜੀ ਵਾਲਾ, ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ, ਆਪਣੇ ਘਰ ਵਿੱਚ ਹੀ ਰਿਹਾ ਕਰ। ਐਦੂ ਵਧੀਆ ਰਸਤਾ ਕੀ ਹੋ ਸਕਦਾ? ਸਾਨੂੰ ਮਹਾਰਾਜ ਨੇ ਕਿਹਾ ਵੀ ਤੁਸੀਂ ਜੰਗਲਾਂ 'ਚ ਵਗ ਜਾਓ ਘਰ ਛੱਡ ਕੇ? ਨਹੀਂ ਨਾ ਕਿਹਾ, ਤੇ ਫਿਰ ਚਿੰਤਾ ਕਾਹਦੀ ਹੈ? ਸਵੇਰੇ ਉੱਠ ਕੇ ਜਪ ਹੀ ਨਹੀਂ ਸਕਦੇ, ਨਾਲੇ ਨਾਲ ਪਤਾ ਕੀ ਜਾਣਾ ਹੈ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ
ਸੰਗ ਸਹਾਈ।
ਬਹੁਤ ਵੱਡਾ ਪਛਤਾਵਾ ਚਾਹੀਦਾ ਜਿੱਦੇ ਨਾਮ ਤੋਂ ਬਿਨਾਂ ਦਿਨ ਵੀ ਲੰਘ ਗਿਆ ਤੇ ਰਾਤ ਵੀ ਲੰਘ ਗਈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਸਾਡਾ ਕਿ ਭਾਵੇਂ ਹਫ਼ਤੇ ਹੀ ਲੰਘ ਜੇ ਪਿਆਰੇ, ਪਛਤਾਵਾ ਹੋਵੇ ਵੀ ਅੱਜ ਨਾਮ ਨਹੀਂ ਜਪਿਆ ਗਿਆ, ਅੱਜ Guru ਗ੍ਰੰਥ ਸਾਹਿਬ ਜੀ ਦੇ ਮੱਥੇ ਨਹੀਂ ਲੱਗੇ, ਆਪਾਂ ਉੱਥੇ ਮੱਥਾ ਨਹੀਂ ਟੇਕਿਆ ਅੱਜ। ਓਹੋ, ਕੀ ਪਤਾ ਜ਼ਿੰਦਗੀ ਦਾ, ਕੀ ਪਤਾ ਕਿੱਥੇ ਜਵਾਬ ਦੇ ਜਾਣਾ ਸਰੀਰ ਨੇ। ਸਵਾਸ ਪਾਏ ਹੋਏ ਆ ਪ੍ਰਮਾਤਮਾ ਨੇ, ਕੀ ਪਤਾ ਕਿੱਥੇ ਮੁੱਕ ਜਾਣਾ ਹੈ।
ਐਸਾ ਉਪਦੇਸ਼ ਲਿਆ ਤੇ ਆਪਣੇ ਘਰ ਗਿਆ, ਜਾਂਦਾ ਜਾਂਦਾ ਯਾਦ ਕਰ ਜਾਂਦਾ ਵੀ ਐਸਾ ਉਪਦੇਸ਼, ਐਸੀ ਪਾਵਰ Guru ਜੀ ਦੇ ਬਚਨਾਂ ਵਿੱਚ, ਤੇ ਉਪਦੇਸ਼ ਵੀ ਉਹੀ ਦਿੱਤਾ ਜਿਹੜਾ ਆਪਣੇ ਕੰਮ ਆਉਣ ਵਾਲੀਆਂ ਗੱਲਾਂ, ਕੁਛ ਵੱਖਰਾ ਨਹੀਂ ਦੱਸਿਆ। ਕਈ ਬੰਦੇ ਪਤਾ ਕੀ ਕਹਿੰਦੇ ਆ ਜੀ, ਬਾਣੀ ਮੁਤਾਬਕ ਕਿੱਥੇ ਚੱਲਿਆ ਜਾਂਦਾ, ਬਾਣੀ ਮੁਤਾਬਕ ਤਾਂ ਬਹੁਤ ਔਖਾ ਹੈ। ਮੰਨ ਲਓ ਆਪਾਂ ਸਾਰੇ ਬੈਠੇ ਆ, ਆਪਾਂ ਬੰਦਿਆਂ ਨੇ ਤਾਂ ਇਹ ਕਹਿਤਾ ਵੀ ਬਾਣੀ ਮੁਤਾਬਕ ਚੱਲਿਆ ਨਹੀਂ ਜਾਂਦਾ, ਫਿਰ ਬਾਣੀ ਦੇਵਾਂਗੇ ਕਿਹਨੂੰ? ਆਖੋ ਸਤਨਾਮ ਇਹ ਕਿਹਦੇ ਵਾਸਤੇ ਹੈ ਜੀ?
ਸ੍ਰੀ ਵਾਹਿਗੁਰੂ।
ਸਾਡੇ ਵਾਸਤੇ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਇਹ ਪਿਓ ਦਾਦੇ ਦਾ ਖਜ਼ਾਨਾ ਹੈ, ਸਾਨੂੰ ਛੱਡ ਕੇ ਗਿਆ Guru ਅਰਜਨ ਦੇਵ ਮਹਾਰਾਜ ਨੇ, ਤੱਤੀ ਤਵੀ ਤੇ ਬਹਿ ਗਿਆ ਸੱਚ ਸਾਡੀ ਝੋਲੀ 'ਚ ਪਾਉਣ ਵਾਸਤੇ। ਤੇ ਆਪਾਂ ਕਹਿੰਦੇ ਸਾਥੋਂ ਪੜ੍ਹੀ ਨਹੀਂ ਜਾਂਦੀ, ਨਾ ਸੁਣੀ ਜਾਂਦੀ ਹੈ। ਪਿਆਰਿਓ, ਬਾਣੀ ਪੜ੍ਹਨੀ, ਸਿਮਰਨ ਕਰਨਾ ਇਹ ਜਿਉਂਦੇ ਜੀ ਲਈ ਬਹੁਤ ਜ਼ਰੂਰੀ ਹੈ, ਅਤੀ ਜ਼ਰੂਰੀ ਹੈ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ। ਐਸੀ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਵਿਸਰੋ ਨਾ। ਜਦੋਂ ਗਿਆ, ਮਾਤਾ ਭਾਗ ਭਰੀ ਵੇਖਦੀ ਹੈ ਆਪਣੇ ਪੁੱਤਰ ਵੱਲ ਵੀ ਜਦੋਂ ਦਾ ਇਹ ਪੰਜਾਬ ਜਾ ਕੇ ਆਇਆ ਹੈ, ਇਹ ਨਾ ਬਹੁਤਾ ਬੋਲਦਾ ਹੈ, ਨਾ ਹੀ ਬਹੁਤਾ ਖਾਂਦਾ ਤੇ ਨਾ ਹੀ ਬਹੁਤਾ ਚੱਜ ਨਾਲ ਸੌਂਦਾ ਹੈ। ਕਿਉਂਕਿ ਮੈਂ ਪਹਿਲਾਂ ਦੱਸਿਆ ਨਾ ਵੀ ਬੰਦਾ ਚੇਂਜ ਹੋ ਜਾਂਦਾ ਹੈ, ਬਦਲ ਜਾਂਦਾ ਬੰਦਾ ਜਦੋਂ ਕਿਰਪਾ ਹੋ ਜੇ ਪ੍ਰਮਾਤਮਾ ਦੀ, ਫਿਰ ਵਾਧੂ ਦੀਆਂ ਗੱਲਾਂ ਨਹੀਂ। ਕਦਰ ਵੀ ਫੇਰ ਹੀ ਪੈਂਦੀ ਹੈ ਜਦੋਂ ਘੱਟ ਬੋਲਾਂਗੇ ਤੇ ਚੰਗਾ ਬੋਲਾਂਗੇ। ਸਿਆਣੇ ਕਹਿੰਦੇ ਆ ਨਾ, ਪਹਿਲਾਂ ਤੋਲੋ ਤੇ ਫੇਰ ਬੋਲੋ, ਫਿਰ ਕਦਰ ਪੈਂਦੀ ਹੈ ਬੰਦੇ ਦੀ। ਬਾਣੀ ਸਾਨੂੰ ਜੀਵਨ ਜਾਂਚ ਹੀ ਸਿਖਾਉਂਦੀ ਹੈ, ਹੋਰ ਕੀ। ਤੇਰਾ ਦੁਨੀਆ ਵਿੱਚ ਲੋਕ ਤੇ ਪਰਲੋਕ ਵਿੱਚ ਸਤਿਕਾਰ ਹੋਣ ਲਾ ਦੇਣਾ ਬਾਣੀ ਨੇ, ਤਾਂ ਪੜ੍ਹਨੀ ਹੈ ਬਾਣੀ। ਜਿਨ੍ਹਾਂ ਦੀ ਰੱਬ ਨਾਲ ਲੱਗ ਜਾਂਦੀ ਹੈ ਨਾ,
ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ। ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ।
ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ। ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ।
ਉਹ ਤਾਂ ਬਹੁਤਾ ਨੀ
ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ। ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ।
ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ। ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਨੇ।
ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ। ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ। ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ। ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ।
ਉਹ ਕੇਵਲ ਗੱਲਾਂ ਵਾਲੇ ਨਹੀਂ ਰਹਿੰਦੇ, ਉਹਨਾਂ ਦੇ ਕੱਪੜਿਆਂ ਵਿੱਚ ਹੀ ਧਰਮ ਨਹੀਂ ਰਹਿੰਦਾ, ਇਕੱਲੇ ਉੱਠਣ ਬੈਠਣ 'ਚ ਹੀ ਧਰਮ ਨਹੀਂ ਰਹਿੰਦਾ, ਦਿਖਾਵੇ ਦਾ ਨਹੀਂ ਰਹਿੰਦਾ, ਉਹਨਾਂ ਦੇ ਅੰਦਰ ਧਰਮ ਪੈਦਾ ਹੋ ਜਾਂਦਾ। ਆਖੋ ਸਤਨਾਮ ਫਿਰ ਵੱਖਰੇ ਹੋ ਜਾਂਦੇ ਆ।
ਵਾਹਿਗੁਰੂ ਜੀ।
ਚਾਲ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਰਸਤਾ ਅਲੱਗ ਹੋ ਜਾਂਦਾ। ਭਲੇ ਦੇ ਕੰਮ ਕਰਨੇ, ਲੋੜਵੰਦਾਂ ਦੀ ਮਦਦ ਕਰਨੀ, ਹਰ ਦੀ ਗੱਲ ਸੁਣਨੀ, ਹਰ ਇੱਕ ਦੀ, ਆਹ ਗੁਣ ਪੈਦਾ ਹੋ ਜਾਂਦੇ ਆ ਜਿਉਂਦੇ ਜੀ। ਇਸ ਕਰਕੇ ਬਾਣੀ ਕਹਿੰਦੀ ਹੈ ਪਿਆਰਿਓ,
ਦੁਨੀਆ ਤੋਂ ਰਹਿਣ ਵੱਖਰੇ,
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਦੁਨੀਆ ਤੋਂ ਰਹਿਣ ਵੱਖਰੇ। ਪਿਆਰਿਆਂ ਦੀ ਚਾਲ ਨਿਰਾਲੀ, ਦੁਨੀਆ ਤੋਂ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਦੁਨੀਆ ਤੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਦੁਨੀਆ ਤੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਦੁਨੀਆ ਤੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਦੁਨੀਆ ਤੋਂ ਰਹਿਣ ਵੱਖਰੇ।
ਹਾਂਜੀ, ਸਾਬਰ ਅੰਦਰ ਸਾਬਰੀ ਤਨ ਏਵੈ ਜਾਲੇਨ, ਹੁਣ ਨਜੀਕ ਖੁਦਾਏ ਦਾ ਭੇਤ ਨਾ ਕਿਸੇ ਦੇਣ।
ਉਹ ਭੇਦ ਨਹੀਂ ਦੱਸਦੇ ਕਿਸੇ ਨੂੰ। ਚਾਲ ਨਿਰਾਲੀ ਤੋਂ ਭਾਵ ਇਹ ਨਹੀਂ ਵੀ ਵੱਖਰਾ ਬਾਣਾ ਪਾਇਆ ਜਿਹਦੇ ਜਾਂ ਵੱਖਰਾ ਪਹਿਰਾਵਾ ਹੈ, ਭਾਵ ਉਹਦੇ ਬੋਲਾਂ ਤੋਂ ਪਤਾ ਲੱਗ ਜਾਂਦਾ ਹੈ। ਗੁਰਮੁਖ ਦਫ਼ਤਰ ਵਿੱਚ ਵੀ ਬੈਠਾ ਹੋ ਸਕਦਾ, ਗੁਰਮੁਖ ਖੇਤੀ ਕੰਮ ਕਰਦਾ ਵੀ ਮਿਲ ਸਕਦਾ, ਗੁਰਮੁਖ ਦੁਕਾਨ ਤੇ ਵੀ ਮਿਲ ਸਕਦਾ ਹੈ। ਤੇ ਪਤਾ ਲੱਗ ਜਾਂਦਾ ਉਹਦੇ ਵਿਚਾਰ ਵੱਖਰੇ ਹੁੰਦੇ ਆ ਜਦੋਂ ਪਤਾ ਲੱਗ ਜਾਂਦਾ। ਇਹ ਨਹੀਂ ਵੀ ਇਕੱਲਾ ਕੇਵਲ ਬਾਣੇ 'ਚ ਵੱਖਰੀ ਗੱਲ ਹੈ, ਬਖਸ਼ਿਸ਼ ਹੈ ਪ੍ਰਮਾਤਮਾ ਦੀ, ਜਿਨ੍ਹਾਂ ਨੂੰ ਮਹਾਰਾਜ ਬਾਣੀ ਤੇ ਬਾਣਾ ਬਖਸ਼ਦੇ ਆ। ਪਰ ਇੱਥੇ ਪਤਾ ਲੱਗ ਜਾਂਦਾ ਨਾ, ਅਵਸਰ ਅਵਸਰ 'ਚ ਫਰਕ ਹੁੰਦਾ ਹੈ ਗੱਲ ਕਰਨ ਦਾ। ਰੱਬੀ ਰੂਹਾਂ ਬੈਠੀਆਂ ਹੁੰਦੀਆਂ ਨੇ ਕਈ ਥਾਵਾਂ ਤੇ। ਆਓ ਜੀ ਕੀ ਕੰਮ ਹੈ ਦੱਸੋ, ਨਿਮਰਤਾ ਨਾਲ ਬੋਲਣਾ, ਪਤਾ ਲੱਗ ਵੀ ਬੰਦੇ ਵਿੱਚ ਕੁਝ ਹੈ। ਦੁਨੀਆ ਵਿੱਚ ਬਾਣੀ ਪੜ੍ਹੋਗੇ ਨਾ, ਇਤਿਹਾਸ ਪੜ੍ਹੋਗੇ, ਤੁਸੀਂ ਪਰਖਣ ਲੱਗ ਜਾਓਗੇ ਲੋਕਾਂ ਨੂੰ। ਕਹਿੰਦੇ ਤੁਸੀਂ ਪੁੱਛਣ ਜਾਂਦੇ ਹੋ ਨਾ ਮੇਰਾ ਭਵਿੱਖ ਦੱਸੋ, ਜਾਣ ਦੀ ਲੋੜ ਨਹੀਂ, ਤੁਸੀਂ ਬੁੱਝਣ ਲੱਗ ਜਾਣਾ। ਆਖੋ ਸਤਨਾਮ। ਇਹ ਬਾਣੀ ਦੀ ਕਿਰਪਾ ਹੁੰਦੀ ਹੈ ਪਿਆਰੇ। ਪੜ੍ਹਿਆ ਲਿਖਿਆ ਬੰਦਾ ਹਰ ਇੱਕ ਬੰਦਾ ਅੱਜ ਕੱਲ੍ਹ। ਜਪਜੀ ਸਾਹਿਬ ਤਾਂ ਜ਼ਰੂਰ ਪੜ੍ਹਿਆ ਕਰੋ, ਪੰਜ ਬਾਣੀਆਂ ਦਾ ਨਿਤਨੇਮ ਕਰਿਆ ਕਰੋ। ਜਿਹੜਾ ਪੜ੍ਹਿਆ ਲਿਖਿਆ ਨਹੀਂ ਹੁੰਦਾ ਤਾਂ ਵਾਹਿਗੁਰੂ ਸਿਮਰਨ ਕਰਿਆ ਕਰੋ। ਸ਼ਾਮ ਨੂੰ ਪੈਣ ਲੱਗੇ ਸਿਮਰਨ ਕਰ ਲਿਆ, ਪਰ ਸਿਮਰਨ ਜ਼ਰੂਰ ਕਰਿਆ ਕਰੋ, ਭਾਵੇਂ ਪੰਜ ਮਿੰਟ ਕਰਿਆ ਕਰੋ। ਅਸੀਂ ਬੱਚਿਆਂ ਨੂੰ ਪਤਾ ਕਿਉਂ ਕਹਿੰਦੇ ਕਿ ਇੱਥੇ ਵੀ ਉਲਝ ਜਾਂਦੇ ਆ ਵੀ ਕਿਉਂ ਕਹਿੰਦੇ ਆ ਸਵਾ ਮਹੀਨਾ ਕਰੋ ਜੀ, ਕਿਉਂ ਕਹਿੰਦੇ ਆ ਇੰਨਾ ਚਿਰ ਸਿਮਰਨ ਕਰੋ, ਕਿਉਂ ਕਹਿੰਦੇ ਆ? ਉਹਦਾ ਕਾਰਨ ਪਤਾ ਕੀ ਹੁੰਦਾ? ਕਈ ਵਾਰੀ ਅਸੀਂ ਬੱਚੇ ਨੂੰ ਥੋੜ੍ਹਾ ਜਿਹਾ ਸਾਈਕਲ ਸਿਖਾ ਦਿੰਦੇ ਆ, ਬਾਕੀ ਉਹ ਆਪ ਹੀ ਸਿੱਖ ਜਾਂਦਾ। ਉਹ ਕਿਹੜਾ ਲਗਨ ਲਾਉਣੀ ਹੁੰਦੀ ਆ, ਉਹ ਸ਼ੰਕਾ ਨਹੀਂ ਹੁੰਦਾ, ਉਹ ਆਪ ਹੀ ਲੱਗ ਜਾਂਦਾ ਜਦੋਂ ਉਹਨੂੰ ਰਸ ਆਉਣ ਲੱਗ ਜਾਂਦਾ, ਜਦੋਂ ਉਹਨੂੰ ਕੁਝ ਮਿਲਦਾ, ਜਦੋਂ ਉਹ 'ਤੇ ਕਿਰਪਾ ਹੁੰਦੀ ਹੈ, ਰਹਿਮਤ ਹੁੰਦੀ ਹੈ। ਉਹਦਾ ਭਾਵ ਇਹੀ ਹੁੰਦਾ ਵੀ ਇੱਕ ਵਾਰੀ ਲਾ ਦਿਓ ਕੇਰਾਂ ਕਹਿ ਕੇ, ਹਫ਼ਤਾ ਕਹਿ ਦਿਓ, ਮਹੀਨਾ ਕਹਿ ਦਿਓ, ਸਵਾ ਮਹੀਨਾ ਕਹਿ ਦਿਓ। ਕਿਤੇ ਜਾਣ ਦੀ ਲੋੜ ਨਹੀਂ ਜਿੰਨਾ ਕੋਲ ਮੂਲ ਮੰਤਰ ਆ ਜਾਂਦਾ। ਆਖੋ ਸਤਨਾਮ Guru ਨਾਨਕ ਦੇ ਮਰਜ਼ ਦੀ ਬਖਸ਼ਿਸ਼ ਹੋ ਜਾਂਦੀ ਹੈ।
ਵਾਹਿਗੁਰੂ ਜੀ।
ਉਹ ਮਾਂ ਕਹਿੰਦੀ ਵੀ ਪੁੱਤਰਾ ਜਦੋਂ ਦਾ ਤੂੰ ਜਾ ਕੇ ਆਇਆ ਤੇ ਤੇਰਾ ਫਰਕ ਪੈ ਗਿਆ। ਉਹ ਕਹਿੰਦਾ ਮਾਂ ਮੈਂ ਬੋਲਦਾ ਵੀ ਆ, ਮੈਂ ਉਨਾ ਕੀ ਬੋਲਦਾ ਜਿੰਨੀ ਕੁ ਲੋੜ ਪੈਂਦੀ ਐ, ਮੈਂ ਵਾਧੂ ਨਹੀਂ ਗੱਲਾਂ ਮਾਰਦਾ। ਮੈਂ ਸੌਨਾ ਵੀ ਆ, ਜਿੰਨੀ ਕੁ ਲੋੜ ਆ ਉਨਾ ਕੁ ਸੌਨਾ। ਮੈਂ ਖਾਨਾ ਵੀ ਆ, ਜਿੰਨੀ ਕੁ ਲੋੜ ਆ ਉਨਾ ਕੁ ਖਾਨਾ ਹੈ। ਪਹਿਲਾਂ ਖਾਣ ਲਈ ਜਿਉਂਦਾ ਸੀ, ਹੁਣ ਜਿਉਣ ਲਈ ਖਾਨਾ, ਵੀ ਜਿਉਂਦੇ ਰਹੀਏ ਬਸ, ਬਹੁਤਾ ਨਹੀਂ ਹੁਣ।
ਇਹੋ ਜਿਹਾ ਕੀ ਹੋ ਗਿਆ? ਮੈਂ ਗਿਆ ਸੀ ਪੰਜਾਬ, ਮੈਨੂੰ Guru ਮਿਲ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਨੂੰ Guru ਮਿਲ ਗਿਆ, ਮੀਰੀ ਪੀਰੀ ਦੇ ਮਾਲਕ Guru ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ। ਅੱਛਾ, ਫਿਰ ਤਾਂ ਤੂੰ ਸਾਨੂੰ ਛੱਡ ਕੇ ਚਲਾ ਜਾਏਗਾ, ਮੁੰਦਰਾਂ ਤੇ ਨਹੀਂ ਪਾ ਲੇਗਾ ਕੰਨਾਂ 'ਚ? ਨਹੀਂ ਨਹੀਂ, ਉਹ ਐਸਾ Guru ਨਹੀਂ ਮਾਂ, ਉਹ ਤਾਂ ਪਰਿਵਾਰ ਵਿੱਚ ਰਹਿਣ ਨੂੰ ਕਹਿੰਦੇ ਆ, ਸੱਚ ਨਾਲ ਜੁੜਨ ਲਈ ਕਹਿੰਦੇ ਆ। ਉਹ ਨਹੀਂ ਕਹਿੰਦੇ ਵੀ ਤੂੰ ਘਰ ਛੱਡ ਕੇ ਆ। ਕਿਹੋ ਜਿਹੇ ਸੀ Guru ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ? ਐਸਾ ਹੁਲੀਆ ਬਿਆਨ ਕੀਤਾ ਕਿ ਸੇਵਾਦਾਸ ਦੀ ਮਾਂ ਦੇ ਅੰਦਰ ਤਸਵੀਰ ਵਸ ਗਈ ਇੱਕ। ਜਿਵੇਂ ਆਪਾਂ ਕਿਸੇ ਨੂੰ ਦੱਸ ਦਈਏ ਵੀ ਐਵੇਂ ਸੀ Guru ਹਰਗੋਬਿੰਦ ਮਹਾਰਾਜ, ਐਵੇਂ ਦੀਆਂ ਗੱਲਾਂ ਕਰਦੇ ਸੀ। ਅੱਛਾ, ਫਿਰ ਪੁੱਤਰਾ ਮੈਨੂੰ ਵੀ ਦਰਸ਼ਨ ਕਰਾ ਕੇ ਲਿਆ ਇੱਕ ਦਿਨ, ਮੈਨੂੰ ਵੀ ਦਰਸ਼ਨ ਕਰਾ। ਉਹ ਸੇਵਾਦਾਸ ਕਹਿੰਦਾ, ਮਾਂ ਤੂੰ ਬਜ਼ੁਰਗ ਬਹੁਤ ਐ, ਤੂੰ ਮਨੋਂ ਯਾਦ ਕਰਿਆ ਕਰ, ਉਹ ਐਸਾ Guru ਨਹੀਂ ਵੀ ਅਮੀਰਾਂ ਦੀ ਜਾਂਦਾ, ਤੂੰ ਮਨੋਂ ਯਾਦ ਕਰਿਆ ਕਰ, ਤੈਨੂੰ ਪਤਾ ਨਹੀਂ ਵੀ ਕਦੋਂ ਦਰਸ਼ਨ ਦੇ ਜਾਣ ਮਹਾਰਾਜ। ਜਾਂਦੇ ਆ ਨਾ Guru ਗ੍ਰੰਥ ਸਾਹਿਬ ਮਹਾਰਾਜ, ਜਿਹੜਾ ਮਰਜ਼ੀ ਲੈ ਜਾਏ, ਪਰ ਲਿਜਾਇਆ ਕਰੋ, ਸਤਿਕਾਰ ਨਾਲ ਪ੍ਰਕਾਸ਼ ਕਰਕੇ ਸੁਣਿਆ ਕਰੋ। ਬਸ ਸੁਣਨਾ ਬਹੁਤ ਜ਼ਰੂਰੀ ਹੈ, ਫਿਰ ਸਮਝ ਆਉਂਦੀ ਹੈ। ਨਸ਼ਿਆਂ ਤੋਂ ਦੂਰ ਰਹਿਣਾ, ਸਰੀਰ ਕਿਹੜਾ ਵਾਰ-ਵਾਰ ਮਿਲਦਾ, ਗਲਤ ਚੀਜ਼ ਕਦੇ ਨਾ ਖਾਓ ਪਿਆਰੇ, ਤੇ ਖਾਣ ਵੀ ਨਾ ਦਿਓ ਬੱਚਿਆਂ ਨੂੰ, ਪ੍ਰੇਰੋ। ਅਸੀਂ ਆਪਣੀ ਰਾਖੀ ਆਪ ਹੀ ਕਰ ਸਕਦੇ ਹਾਂ। ਮੈਂ ਸਮਾਪਤੀ ਕਰਦਾ, ਬਸ ਸਮਾਂ ਹੋ ਚੁੱਕਾ ਹੈ। ਤੇ ਅਸੀਂ ਆਪਣਾ ਬਚਾਅ ਆਪ ਹੀ ਕਰ ਸਕਦੇ ਹਾਂ, ਹੋਰ ਕੋਈ ਨਹੀਂ ਕਰ ਸਕਦਾ। ਹੁਣ ਜਿਹੜੇ ਪਰਿਵਾਰ ਬਚੇ ਹੋਏ ਨੇ, ਗੁਰਸਿੱਖ ਨੇ, ਉਹਨਾਂ ਦੇ ਕਿਹੜਾ ਘਰ ਸਿੱਟ ਜਾਂਦਾ ਕੋਈ? ਇਹ ਸਾਡੇ ਬਹੁਤ ਸਾਰੇ, ਅਸੀਂ ਆਪ ਬਚਣਾ, ਸਾਡੇ ਕੋਲੇ Guru ਨਾਨਕ ਦੀ ਵਿਚਾਰਧਾਰਾ ਨਾਲ ਜੁੜੀਏ। ਇਹ ਕਿਸੇ ਤੇ ਡਿਪੈਂਡ ਰਹੋ ਹੀ ਨਾ ਵੀ ਸਾਡਾ ਨਸ਼ਾ ਕੋਈ ਛਡਾਵੇ। ਸਾਨੂੰ ਪਤਾ ਨਹੀਂ ਵੀ ਕੀ ਮਾੜਾ ਹੈ, ਕੀ ਚੰਗਾ ਸਾਡੇ ਲਈ। ਮਾੜਾ ਖਾਓ ਹੀ ਨਾ, ਮਾੜਾ ਪੀਓ ਹੀ ਨਾ। ਸਾਰਾ ਪਿੰਡ ਹਟ ਜੇ ਸ਼ਰਾਬ ਪੀਣੋਂ, ਠੇਕਾ ਆਪੇ ਚੱਕਿਆ ਜਾਏਗਾ। ਆਖੋ ਸਤਨਾਮ ਇਹ ਚ ਕੀ ਦੋਸ਼ ਹੈ ਕਿਸੇ ਦਾ?
ਸ੍ਰੀ ਵਾਹਿਗੁਰੂ ਜੀ।
ਜਦੋਂ ਕੰਮ ਹੀ ਨਾ ਆਇਆ ਕੋਈ, ਫਿਰ ਆਪੇ ਹੱਲ ਹੋ ਜਾਣਾ। ਕਿ ਸਾਡੇ ਬਹੁਤ ਸਾਰੇ ਆ, ਕਿੰਨੇ ਪਰਿਵਾਰ ਨੇ ਜਿਨ੍ਹਾਂ ਦੇ ਅੰਦਰ ਹੀ ਨਹੀਂ ਟੱਪਦਾ ਨਸ਼ਾ। ਇਸ ਕਰਕੇ ਜਿਹੜਾ ਬਚਣਾ ਚਾਹੁੰਦਾ ਹੈ ਉਹਦੇ ਵਾਸਤੇ ਬੇਨਤੀ ਕਰਦਾ ਹਾਂ ਕਿ ਅਸੀਂ ਬਚ ਸਕਦੇ ਹਾਂ, ਆਪ ਤਕੜੇ ਹੋਈਏ, ਆਪ ਸਟਰੋਂਗ ਹੋਈਏ, ਫੇਰ ਬਚ ਸਕਦੇ ਹਾਂ।
ਮਾਂ ਤੂੰ ਯਾਦ ਕਰਿਆ ਕਰ, ਐਸੀ ਸਮਾਧੀ ਲਾਉਂਦੀ ਆ। Guru ਹਰਗੋਬਿੰਦ ਮਹਾਰਾਜ ਇਦਾਂ ਦਿਸਦੇ ਆ। ਪਰ ਇੱਕ ਦਿਨ ਸੱਚਮੁੱਚ ਵੀ ਆਏ, ਕਹਿੰਦੇ ਤਿਆਰੀ ਕਰਨ ਲੱਗ ਪਈ ਮਾਤਾ ਭਾਗ ਭਰੀ, ਮੰਜਾ ਡਾਹ ਲਿਆ, ਇੱਕ ਚਾਦਰ ਵਿਛਾਉਣ ਲੱਗ ਪਈ। ਸੇਵਾਦਾਸ ਵੇਖ ਕੇ ਕਹਿੰਦਾ, ਮਾਂ ਉਹ ਬਹੁਤੇ ਆਸਣਾਂ ਦਾ, ਮਹਿੰਗਿਆਂ ਦਾ ਭੁੱਖਾ ਨਹੀਂ ਹੈ, ਨਾ ਮਹਿੰਗੇ ਪਦਾਰਥਾਂ ਦਾ। ਜੇ ਜੋਤ ਹੀ ਜਗਾਉਣੀ ਹੈ ਨਾ ਉਹਦੀ, ਤਾਂ ਆਪਣੇ ਅੰਦਰ ਜੋਤ ਜਗਾ, ਆਪਣੇ ਅੰਦਰ। ਆਪਣੀ ਮਾਂ ਨੂੰ ਕਹਿੰਦਾ ਸੇਵਾਦਾਰ,
ਕਾਇਆ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ।
ਕਾਇਆ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ। ਕਾਇਆ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ।
ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਢ ਵਿਛਾ ਲੈ। ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਢ ਵਿਛਾ ਲੈ।
ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਢ ਵਿਛਾ ਲੈ। ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਢ ਵਿਛਾ ਲੈ। ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਢ ਵਿਛਾ ਲੈ। ਦਿਲ ਦੇ ਤਖਤ ਤੇ ਚਿੱਟੀ ਚਾਦਰ ਪ੍ਰੇਮ ਦੀ ਕੱਢ ਵਿਛਾ ਲੈ।
ਬਣ ਪ੍ਰੀਤਮ ਤੇਰੇ ਦਿਲ ਦੇ ਵਿਹੜੇ ਰੌਣਕ ਲਾਵੇਗਾ, ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ। ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ।
ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ। ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ। ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ। ਮੀਰੀ ਪੀਰੀ ਦਾ ਮਾਲਕ ਆ ਕੇ ਦਰਸ਼ ਦਿਖਾਵੇਗਾ।
ਮਾਂ ਆਉਣਗੇ ਸਤਿਗੁਰੂ, ਤੂੰ ਯਾਦ ਕਰਿਆ ਕਰ। ਇੱਕ ਦਿਨ ਉਹ ਸਮਾਂ ਆਇਆ ਪਿਆਰੋ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਐ ਅੱਜ ਕਸ਼ਮੀਰ ਵੱਲ ਜਾਣਾ ਹੈ। ਮਹਾਰਾਜ ਕੀ ਕਰਨ ਜਾਣਾ, ਅੱਜ ਤਿਆਰੀਆਂ ਕੀਤੀਆਂ। ਮਹਾਰਾਜ ਕਹਿੰਦੇ ਕੋਈ ਆਪਣਾ ਯਾਦ ਕਰਦਾ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਚੀਜ਼ ਉਹ ਤੋਂ ਹੀ ਮਿਲਦੀ ਹੈ ਜਿਹਦੇ ਨਾਲ ਜਾਣ ਪਛਾਣ ਹੋਵੇ। ਜਿਹੜਾ ਜਾਣਦੇ ਨਹੀਂ ਉਹ ਕਿਵੇਂ ਦੇਵੇਗਾ? ਮਾਇਆ ਦੇ ਦੇਗਾ ਸਾਨੂੰ? ਉਧਾਰ ਵੀ ਨਹੀਂ ਦੇਵੇਗਾ। ਜਾਣ ਪਛਾਣ ਬਣਾਉਣੀ ਹੈ, Guru ਨੂੰ ਯਾਦ ਕਰਨਾ, ਵਾਹਿਗੁਰੂ ਵਾਹਿਗੁਰੂ ਕਰਨਾ, ਚੇਤੇ ਕਰਨਾ ਹੈ। ਆਏ ਸਤਿਗੁਰੂ ਸੱਚੇ ਪਾਤਸ਼ਾਹ, ਦਰਵਾਜ਼ਾ ਖੜਕਾਇਆ ਸੇਵਾ ਦਾਸ ਦਾ, ਖੋਲ੍ਹਿਆ ਦਰਵਾਜ਼ਾ, ਦਰਸ਼ਨ ਕੀਤੇ। ਛੇਵੇਂ ਪਾਤਸ਼ਾਹ ਸਤਿਗੁਰੂ ਜੀ ਖੜੇ ਆ। ਮਹਾਰਾਜ ਸੱਚੇ ਪਾਤਸ਼ਾਹ ਤੁਸੀਂ? ਹਾਂ ਸੇਵਾ ਦਾਸਾ, ਦੱਸ ਮਾਂ ਕਿੱਥੇ ਬੈਠੀ ਹੈ, ਤੁਹਾਨੂੰ ਬੜਾ ਯਾਦ ਕਰਦੀ ਹੈ, ਆਓ ਮੇਰੇ ਨਾਲ ਅਸੀਂ ਚਲੇ ਜਾਂਦੇ ਹਾਂ। ਆਵਾਜ਼ ਮਾਰੀ ਸੇਵਾ ਦਾਸ ਨੇ, ਮਾਂ ਦੇਖ ਤੂੰ ਰੋਜ਼ ਯਾਦ ਕਰਦੀ ਸੀ, Guru ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਆਇਆ, ਵੇਖ ਮਾਤਾ ਭਾਗ ਭਰੀ ਅੱਖਾਂ ਬੰਦ ਕਰੀ ਬੈਠੀ ਹੈ, ਅੱਖਾਂ ਨਹੀਂ ਖੋਲ ਰਹੀ ਫੇਰ ਵੀ। ਉਹ ਪਤਾ ਕੀ ਕਹਿੰਦੀ ਹੈ, ਪੁੱਤਰਾ ਮੈਂ ਦਰਸ਼ਨ ਕਰ ਰਹੀ ਹਾਂ, ਮੈਨੂੰ ਦਰਸ਼ਨ ਹੋ ਰਹੇ ਆ। ਸੁਰਤ ਦਰਸ਼ਨ ਕਰ ਰਹੀ ਸੀ ਨਾ, ਮੈਨੂੰ ਦਰਸ਼ਨ ਹੋ ਰਹੇ ਆ। ਉਹ ਸੇਵਾਦਾਸ ਕਹਿੰਦਾ, ਮਾਂ ਸੱਚਮੁੱਚ ਆਇਆ Guru ਹਰਗੋਬਿੰਦ ਮਹਾਰਾਜ, ਤੂੰ ਦੇਖਦਾ ਸਹੀ। ਉਹ ਫੇਰ ਕਹਿੰਦੀ ਮੈਂ ਵੇਖ ਰਹੀ ਹਾਂ, ਕਿਉਂਕਿ ਅੱਖਾਂ ਬੰਦ ਕਰਕੇ ਵੀ ਯਾਦ ਕਰੀਏ ਨਾ, ਸਾਡੇ ਇਦਾਂ ਸੀਨ ਸਾਹਮਣੇ ਆ ਜਾਂਦਾ। ਉਹ ਮਾਤਾ ਭਾਗ ਭਰੀ ਇਦਾਂ ਯਾਦ ਕਰ ਰਹੀ ਸੀ। Guru ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਇਦਾਂ ਮੋਢੇ ਤੋਂ ਹਿਲਾਇਆ, ਮਾਤਾ ਤੂੰ ਰੋਜ਼ ਯਾਦ ਕਰਦੀ ਸੀ, ਅਸੀਂ ਆ ਗਏ ਹਾਂ। ਜਦੋਂ ਨੇਤਰ ਖੋਲੇ ਨਾ, ਦਰਸ਼ਨ ਕੀਤੇ Guru ਹਰਗੋਬਿੰਦ ਮਹਾਰਾਜ ਦੇ। ਮਹਾਰਾਜ ਸੁਣਿਆ ਹੀ ਸੀ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਸੁਣਿਆ ਹੀ ਸੀ ਕਿ ਤੁਸੀਂ ਗਰੀਬ ਨਵਾਜ ਹੋ, ਅੱਜ ਮੈਂ ਵੇਖ ਲਈ, ਵੇਖ ਵੀ ਲਿਆ ਕਿ ਤੁਸੀਂ ਵਾਕਈ ਗਰੀਬਾਂ ਨੂੰ ਨਵਾਜਣ ਵਾਲੇ ਆ। ਦਰਸ਼ਨ ਦਿੱਤੇ। ਦੱਸ ਮਾਤਾ ਕੀ ਚਾਹੀਦਾ? ਬਸ ਬਜ਼ੁਰਗ ਹੋਏ ਪਏ ਆ ਬਹੁਤ, ਹੁਣ ਇਹੀ ਇੱਛਾ ਹੈ ਬਸ ਹੁਣ ਜਿੰਨੇ ਕੁ ਸਵਾਸ ਰਹਿੰਦੇ ਆ ਉਹ ਤੁਹਾਡੇ ਚਰਨਾਂ ਵਿੱਚ ਨਿਕਲ ਜਾਣ। ਆਖੋ ਸਤਨਾਮ ਕਿਤੇ ਉਹਦੇ ਚਰਨਾਂ ਨਾਲ ਸੁਰਤ ਜੁੜੀ ਰਵੇ, ਉਹਦੀ ਸੇਵਾ ਕਰਦਿਆਂ ਕਰਦਿਆਂ, ਉਹਨੂੰ ਯਾਦ ਕਰਦਿਆਂ ਕਰਦਿਆਂ ਪ੍ਰਾਣ ਨਿਕਲ ਜਾਣ।
ਸ੍ਰੀ ਵਾਹਿਗੁਰੂ।
ਸੁਰਤ ਕਰਕੇ ਸ਼ਬਦ ਨਾਲ ਜੁੜਨਾ, ਸ਼ਬਦ ਤੇ ਸੁਰਤ ਦੇ ਮੇਲ ਨੂੰ ਸਿੱਖੀ ਕਿਹਾ ਜਾਂਦਾ ਖਾਲਸਾ ਜੀ। ਭਾਵੇਂ ਦਫ਼ਤਰ 'ਚ ਕੰਮ ਕਰਦੇ ਆ, ਭਾਵੇਂ ਖੇਤੀ ਕਰਦੇ ਆ, ਭਾਵੇਂ ਦੁਕਾਨ ਕਰਦੇ ਆ, ਜੋ ਵੀ ਕੰਮ ਕਰਦੇ ਆ, ਪਰ ਸੁਰਤ ਸ਼ਬਦ ਨਾਲ ਜੁੜੀ ਹੋਵੇ। ਦਰਸ਼ਨ ਕੀਤੇ, ਨਿਹਾਲ ਹੋ ਗਈ। ਜਦੋਂ ਅੰਤ ਸਮਾਂ ਆਇਆ ਨਾ, ਮਾਤਾ ਭਾਗ ਭਰੀ ਜੀ ਦਾ ਸੰਸਕਾਰ Guru ਹਰਗੋਬਿੰਦ ਮਹਾਰਾਜ ਨੇ ਕਰਾਇਆ ਜੀ। ਐਸੀ ਕਿਰਪਾ ਹੋਈ।